ਅੱਛਾ, ਮੌਜੂਦਾ ਪੰਜਾਬ ਸਰਕਾਰ ਦੀ ਗੱਲ ਕਰੀਏ, ਢਾਈ ਸਾਲ ਦਾ ਸਮਾਂ ਹੋ ਗਿਆ, ਢਾਈ ਸਾਲ ਦੇ ਵਿੱਚ ਪੰਜਾਬ ਦੀ ਗੱਲ ਨਾ ਕਰੀਏ, jalandhar ਸ਼ਹਿਰ ਦਾ ਕਿੰਨਾ ਕੁ ਵਿਕਾਸ ਹੋਇਆ, ਕਿਹੜੇ ਕੰਮ ਹੋਏ ਆ?
ਮੈਂ ਇੱਕ ਟੌਪਿਕ ਤੇ ਇੱਕ ਟੌਪਿਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਜੀ।
ਜਿੰਨੇ ਵੀ ਸਰਕਾਰ ਆਈਆਂ ਨਾ, ਜਿੰਨੀ ਵੀ ਸਰਕਾਰ ਆਈ ਹੈ ਹੁਣ ਤੱਕ, ਮਤਲਬ ਕਿ ਪਲੜਾ ਜਿਹਦਾ ਮਰਜ਼ੀ ਭਾਰਾ ਹੋਵੇ, ਪਰ ਇਸ ਸਰਕਾਰ ਦੇ ਵਿੱਚ ਜੋ ਮੈਂ ਦੇਖਿਆ ਕਿ ਚਿੱਟਾ ਸਭ ਤੋਂ ਜ਼ਿਆਦਾ ਵਧਿਆ। ਮੈਂ ਇੰਨੇ ਕਿ ਆਪਣੇ ਯਾਰ ਦੋਸਤ ਦੇਖਣਾ ਜਿਹੜੇ ਇਸ ਟਾਈਮ ਰੁਲਦੇ ਪਏ ਇਸ ਟਾਈਮ ਚਿੱਟੇ ਦੇ ਵਿੱਚ। ਇਹ ਚੀਜ਼ਾਂ ਅਗਰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਤੁਸੀਂ ਨਾਕੇ ਦੇਖੋ, ਥਾਂ ਥਾਂ ਤੇ ਨਾਕੇ ਲਾਏ ਹੋਏ ਆ। ਕਿਹੜੀ ਚੀਜ਼ ਦੀ ਲੋੜ ਹੈ ਨਾਕੇ ਲਾਉਣ ਦੀ? ਨਾਕੇ ਲਾਉਂਦੇ ਕਿਉਂ ਪਏ ਆ? ਜਿਹੜੇ ਫੜਨ ਵਾਲੇ ਉਹ ਫੜੋ। ਤੁਹਾਨੂੰ ਲੋਕ ਦੱਸ ਰਹੇ ਆ ਕੇ ਜਾਂ ਦੱਸਦੇ ਆ ਕੇ ਕਿ ਹਾਂ ਕਿ ਇਸ ਪਿੰਡ ਵਿੱਚ ਜਾਂ ਇਸ ਸ਼ਹਿਰ ਦੇ ਵਿੱਚ, ਇਸ ਗਲੀ ਵਿੱਚ, ਇਸ ਮੁਹੱਲੇ ਵਿੱਚ ਚਿੱਟਾ ਵਿਕਦਾ ਪਿਆ, ਚਿੱਟਾ ਵਿਕਦਾ ਪਿਆ, ਸ਼ਰਾਬ ਵਿਕਦੀ ਵੀ, ਤੁਸੀਂ ਕਿਉਂ ਨਹੀਂ ਫੜਦੇ? ਜਾ ਕੇ ਫੜੋ ਜਾ ਕੇ। ਉਹ ਤੁਸੀਂ ਕੰਮ ਕਰਨੇ ਨਹੀਂ, ਚਲਾਨ ਤੁਸੀਂ ਕੱਟਣ ਦੇ ਹੋ। ਕਾਹਦੀ ਗੱਲ ਚਲਾਨ ਕੱਟਣ ਦੇ ਹੋ ਸਭ?
ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਵੱਡੇ ਪੱਧਰ ਤੇ ਨਸ਼ਾ ਸਪਲਾਇਰ ਫੜੇ ਨੇ, ਵੱਡੇ ਪੱਧਰ ਤੇ ਚਿੱਟੇ ਨੂੰ ਜਿਹੜਾ ਹੈਗਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਉਹ ਆਪਦੀਆਂ ਪ੍ਰਾਪਤੀਆਂ ਗਿਣਾਉਂਦੇ ਨੇ।
ਨਹੀਂ ਫੜੇ, ਚਲੋ ਫੜੇ ਵੀ ਹੋਣਗੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਫੜੇ ਹੋਏ, ਫੜੇ ਹੋਏ ਆ, ਪਰ ਜਿਹੜਾ ਕ੍ਰਾਈਮ ਖੋਹ ਮਾਰ ਦੇਖੋ ਤੁਸੀਂ, ਰਾਤ ਨੂੰ ਦਸ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲ ਸਕਦੇ। ਮੇਰਾ ਯਾਰ ਦੋਸਤ ਹੈ, ਥੋੜੇ ਦਿਨ ਪਹਿਲੇ ਆਟੋ ਦਾ ਕੰਮ ਕਰਦਾ ਉਹ, ਰਾਤੀ ਗਿਆਰਾਂ ਵਜੇ ਸਵਾਰੀ ਛੱਡਣ ਗਿਆ, ਸ਼ੀਸ਼ੇ ਦੇ ਉੱਤੇ ਦਾਤ ਮਾਰਿਆ, ਜਿੰਨੇ ਪੈਸੇ ਮੋਬਾਈਲ ਸਭ ਕੁਝ ਖੋਹ ਕੇ ਲੈ ਗਏ। ਕੀ ਇੱਥੇ ਕੀ ਕ੍ਰਾਈਮ ਕ੍ਰਾਈਮ ਵੀ ਹੋ ਰਿਹਾ, ਨਸ਼ਾ ਵੀ ਇੰਨਾ ਹੱਦ ਵੱਧ ਵੱਧ ਚੁੱਕਿਆ, ਸਭ ਕੁਝ, ਮਤਲਬ ਕਿ ਦੱਸ ਵੀ ਸਕਦੇ ਕਿ ਕਿਸ ਹਿਸਾਬ ਨਾਲ ਬੰਦਾ ਇੱਥੇ ਜੀ ਰਿਹਾ। ਸਾਡਾ ਕੋਈ ਰਿਸ਼ਤੇਦਾਰ ਘਰੋਂ ਆਣਾ ਹੋਵੇ ਨਾ ਕਿਤੋਂ ਬਾਹਰੋਂ, ਆਪਾਂ ਉਹਨੂੰ ਕਹਿੰਦੇ ਕਿ ਰਾਤ ਨੂੰ ਤੂੰ ਭਲਾ ਸਟੇਸ਼ਨ ਤੇ ਰਾਤ ਕੱਟ ਲੈ, ਬੱਸ ਸਟੈਂਡ ਤੇ ਰਾਤ ਕੱਟ ਲੈ, ਪਰ ਘਰੋਂ ਉੱਥੋਂ ਬਾਹਰ ਨਾ ਆਈ, ਆਪਾਂ ਤੁਹਾਨੂੰ ਆ ਕੇ ਲੈ ਜਾਵਾਂਗੇ, ਸਵੇਰੇ ਆ ਕੇ ਲੈ ਜਾਵਾਂਗੇ। ਅਸੀਂ ਆਪ ਨਹੀਂ ਖੁਦ ਬਾਹਰ ਜਾਂਦੇ।
ਇੱਕੀ ਦਸੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ। ਦੁਆਬੇ ਦੀ ਧਰਤੀ ਤੇ ਆ, jalandhar ਵੱਡਾ ਸ਼ਹਿਰ ਆ, ਸਪੋਰਟਸ ਇੰਡਸਟਰੀ ਦੇ ਤੌਰ ਤੇ ਜਾਣਿਆ ਜਾਂਦਾ, ਪਰ ਇਸ ਵਾਰ ਅਸੀਂ ਇੱਕ ਵੱਖਰਾ ਵੇਖ ਰਹੇ ਹਾਂ ਕਿ ਭਾਵੇਂ ਚੋਣਾਂ ਨੇ ਪਰ ਚੋਣਾਂ ਦਾ ਮਾਹੌਲ ਨਹੀਂ ਹੈ, ਬੜਾ ਠੰਡਾ ਜਿਹਾ, ਕੋਈ ਬਹੁਤੇ ਵੱਡੇ ਹੋਰਡਿੰਗ ਬੋਰਡਸ ਜਾਂ ਉਸ ਤਰ੍ਹਾਂ ਦੇ ਸਾਨੂੰ ਨਹੀਂ ਦੇਖਣ ਨੂੰ ਮਿਲ ਰਹੇ। ਤੇ jalandhar ਦੇ ਵਿੱਚ ਤਾਂ ਬਿਲਕੁਲ ਵੀ ਨਹੀਂ, ਅਸੀਂ ਬੱਸ ਸਟੈਂਡ ਦੇ ਕੋਲੇ ਇੱਥੇ ਫਿਰਦੇ ਹਾਂ, ਬਸ ਵੱਡੇ ਵੱਡੇ ਜਿਹੜੇ ਹੈਗੇ ਪਾਰਟੀਆਂ ਨੇ ਜ਼ਰੂਰ ਵਾਅਦੇ ਕਰਕੇ, ਜਿੱਦਾਂ ਉਧਰ ਬੀਜੇਪੀ ਨੇ ਆਪਣਾ ਵੱਡਾ ਸਾਰਾ ਇੱਕ ਫਲੈਕਸ ਲਾਇਆ ਹੋਇਆ, ਇੱਧਰ ਆਮ ਆਦਮੀ ਪਾਰਟੀ ਦਾ ਲੱਗਾ ਹੋਇਆ, ਤੇ ਵੱਡੇ ਚਿਹਰੇ ਨਜ਼ਰ ਆਉਂਦੇ ਆ ਮੁੱਖ ਮੰਤਰੀ ਦਾ ਤੇ ਉਧਰ ਮੋਦੀ ਸਾਹਿਬ ਦਾ, ਤੇ ਹੋਰ ਬਹੁਤਾ ਕੁਝ ਨਜ਼ਰ ਨਹੀਂ ਆਉਂਦਾ ਹੈ। ਲੋਕਲ ਸਥਾਨਕ ਕੌਣ ਉੱਠੇ ਨੇ, ਮੁੱਦੇ ਕੀ ਨੇ, ਕਿਸ ਤਰ੍ਹਾਂ ਦਾ ਹੈ ਇਹ ਸਾਰਾ, ਸਾਡੇ ਨਾਲ ਲੋਕਲ ਇੱਥੋਂ ਦੇ ਵਸਨੀਕ ਨੇ, ਦੁਕਾਨਦਾਰ ਨੇ। ਅੰਕਲ ਜੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਜਦੋਂ ਹਲੇ ਕੈਮਰਾ ਸ਼ੁਰੂ ਨਹੀਂ ਕੀਤਾ ਸੀ ਮੈਂ ਤੁਹਾਡੇ ਨਾਲ ਆਮ ਹੀ ਗੱਲ ਕਰ ਰਿਹਾ ਸੀ, ਮੈਂ ਮਾਹੌਲ ਠੰਡਾ ਜਿਹਾ ਹੈਗਾ ਤੇ ਬਾਕੀ ਠੰਡਾ।
ਬਈ ਬਸ ਬਿਲ ਅ, ਬ- ਠੰਡਾ ਹੈ ਕਿ ਮਾਹੌਲ ਠੰਡਾ ਹੈ ਥੋੜ੍ਹਾ ਜਿਹਾ, ਬਈ ਇੰਨਾ ਗਰਮ ਗਰਮੀ 'ਚ ਨਹੀਂ ਹੈਗਾ।
ਮੈਨੂੰ ਤਾਂ ਐਂ ਲੱਗਦਾ ਕਈਆਂ ਨੂੰ ਤਾਂ ਐਂ ਵੀ ਨਹੀਂ ਪਤਾ ਹੋਣਾ ਵੀ ਇੱਕੀ ਦਸੰਬਰ ਨੂੰ ਵੋਟਾਂ ਨੇ।
ਨਹੀਂ, ਉਹ ਤਾਂ ਤਕਰੀਬਨ ਪਤਾ ਲੱਗ ਗਿਆ ਹੈ ਹਰ ਇੱਕ ਨੂੰ ਵੀ ਇੱਕੀ ਦਸੰਬਰ ਦੀਆਂ ਵੋਟਾਂ ਹੈਗੀਆਂ, ਵੀ ਛੁੱਟੀ ਹੈਗੀ, ਸਰਕਾਰੀ ਛੁੱਟੀ ਹੈਗੀ ਆ ਇੱਕੀ ਦਸੰਬਰ ਦੀ, ਪਰ ਮਾਹੌਲ ਠੰਡਾ ਹੈਗਾ ਐਤਕੀ।
ਹਾਂ ਹਾਂ ਕੀ ਕਾਰਨ ਮੰਨਦੇ ਹੋ ਕਿਉਂ ਠੰਡਾ, ਲੋਕ ਇੰਟਰਸਟ ਕਿਉਂ ਲਾਉਣੋਂ ਲੈਣੋਂ ਹਟ ਗਏ?
ਇਹ ਇਹ ਹੁਣ ਇਹ ਤਾਂ ਕਹਿ ਨਹੀਂ ਸਕਦੇ ਜੀ ਲੋਕਾਂ ਦੇ ਇੰਟਰਸਟ ਦਾ, ਇਹ ਲੋਕਾਂ ਦੇ ਇੰਟਰਸਟ ਦਾ ਤਾਂ ਕਹਿ ਹੀ ਨਹੀਂ ਸਕਦੇ ਵੀ ਕੀ ਕੀ ਪੋਜੀਸ਼ਨ ਹੈਗੀ ਆ।
ਹਾਂ
ਬਾਕੀ ਇੱਕ ਦੋ ਦਿਨ ਬਾਅਦ ਗਰਮ ਹੋ ਵੀ ਸਕਦਾ ਮਾਹੌਲ, ਇੱਕ ਦਿਨ ਬਾਅਦ ਗਰਮ ਹੋ ਵੀ ਸਕਦਾ।
ਹਾਂ ਅੱਜ ਜਿਵੇਂ ਸੀਐਮ ਦਾ ਰੋਡ ਸ਼ੋਅ ਆ jalandhar ਦੇ ਵਿੱਚ, ਇਹ ਦੱਸਦੇ ਆ, ਹੋ ਸਕਦਾ ਅੱਜ ਤੋਂ ਭਖ ਜੇ ਕੰਮ,
ਅੱਜ ਤੋਂ ਵੀ ਹੋ ਸਕਦਾ ਵੀ ਅੱਜ ਤੋਂ ਭਖ ਜਾਏ ਕੰਮ, ਇਹ ਵੀ ਹੋ ਸਕਦਾ,
ਜਾਂ ਇਹ ਵੀ ਹੋ ਸਕਦਾ ਜਿਹੜਾ ਸ਼ਹਿਰੀ ਵੋਟਰ ਹੁੰਦਾ, ਸ਼ਹਿਰਾਂ ਦੇ ਵਿੱਚ ਮੁਲਾਜ਼ਮ ਤਬਕਾ, ਵਪਾਰੀ ਤਬਕਾ, ਦੁਕਾਨਦਾਰ, ਇਹਨਾਂ ਨੂੰ ਇੱਕ ਪੜ੍ਹਿਆ ਲਿਖਿਆ ਵਰਗ ਮੰਨਿਆ ਜਾਂਦਾ, ਜਿਹੜੇ ਉਦਾਂ ਬਹੁਤਾ ਖੁੱਲ੍ਹ ਕੇ ਕਿਸੇ ਦੀ ਸਪੋਰਟ 'ਚ ਨਹੀਂ ਆਉਂਦੇ ਹੈਗੇ, ਵੀ ਚਲੋ ਜਿਹਨੂੰ ਵੋਟ ਪਾਉਣੀ ਆ ਯਾਰ ਘਰੇ ਬੈਠੇ ਆ ਆਰਾਮ ਨਾਲ ਤੇ ਜਿੱਦੇ ਵੋਟ ਹੋਏਗੀ ਪਾ ਆਵਾਂਗੇ। ਇਹ ਵੀ ਹੋ ਸਕਦਾ
ਇਹ ਵੀ ਇਹ ਵੀ ਇਹ ਵੀ ਹੋ ਸਕਦਾ ਜੀ। ਫਿਰ ਅਗਲਾ ਵੋਟ ਵੇਲੇ ਹੋ ਸਕਦਾ ਵੀ ਐਟ ਏ ਟਾਈਮ ਕਿਸੇ ਵੇਲੇ ਵੀ ਕਿਸੇ ਨੂੰ ਵੀ ਵੋਟ ਪਾ ਸਕਦਾ
ਵੀ ਕਾਹਨੂੰ ਐਵੇਂ ਆਪਾਂ ਆਪਦੇ ਆਪ ਨੂੰ ਦਿਖਾਉਣਾ ਵੀ ਫਲਾਨੇ ਨਾਲ ਤੁਰੇ ਫਿਰਦੇ ਆ ਧਮਕੇ ਨਾਲ।
ਫਲਾਨੇ ਨਾਲ। ਹਾਂ ਵੀ ਨਹੀਂ, ਇਹ ਇਹ ਵੀ ਇਹ ਵੀ ਗੱਲ ਹੈਗੀ ਆ ਜੀ ਵੀ ਅਗਲਾ ਕਹਿੰਦਾ ਵੀ ਕਾਹਨੂੰ ਕਿਸੇ ਦੇ ਨਾਲ, ਪਾਰਟੀ ਦੇ ਨਾਲ ਕਾਹਨੂੰ ਤੁਰ ਤੁਰਨਾ।
ਸ਼ਹਿਰ ਦਾ ਵਿਕਾਸ ਕਿੰਨਾ ਕੁ ਹੋਇਆ?
ਸ਼ਹਿਰ ਦਾ ਵਿਕਾਸ ਤਾਂ ਤਕਰੀਬਨ ਵੀ ਕੋਈ ਜ਼ਿਆਦਾ ਨਹੀਂ ਹੋਇਆ ਸ਼ਹਿਰ ਦਾ ਵਿਕਾਸ।
ਹੂੰ ਕਿਹੜੇ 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 ਵੱਡੇ ਮੁੱਦੇ ਆ ਜਿਹੜੇ ਸ਼ਹਿਰ ਦੇ ਜਿਉਂਦੇ ਤਿਉਂ ਪਏ ਆ ਪਿਛਲੇ ਕਈਆਂ ਸਾਲਾਂ ਤੋਂ, ਵਾਅਦੇ ਹੁੰਦੇ ਆ ਪੂਰੇ ਹੁੰਦੇ ਨਹੀਂ?
ਸ਼ਹਿਰ ਉਹ ਤਾਂ ਬਹੁਤ ਬਹੁਤ ਸਾਰੇ ਮੁੱਦੇ ਹੈਗੇ ਆ ਵੀ ਜਿਹੜੇ ਵਾਅਦੇ ਕਰਕੇ ਕੋਈ ਵੀ ਸਰਕਾਰ ਆਉਂਦੀ ਆ, ਵਾਅਦੇ ਤਾਂ ਪੂਰੇ ਕਰ ਜਾਂਦੀ ਹੈ, ਪਰ ਮੁੱਦਾ ਕੋਈ ਪੂਰਾ ਨਹੀਂ ਹੁੰਦਾ, ਮੁੱਦਾ ਨਹੀਂ ਕੋਈ ਕੋਈ ਪੂਰਾ ਹੁੰਦਾ।
ਹੂੰ ਹੂੰ ਵੱਡੀ ਗੱਲ ਆ, ਵਾਅਦਾ ਪੂਰਾ ਹੋਇਆ ਨਾ, ਮੁੱਦਾ ਪੂਰਾ ਨਹੀਂ ਹੁੰਦਾ।
ਬਾਕੀ ਗੱਲ ਹਾਂ ਹਾਂ ਮੁੱਦਾ ਨਹੀਂ ਕੋਈ ਪੂਰਾ ਹੁੰਦਾ।
ਬਸ ਜਿਵੇਂ ਆਪਾਂ ਜਿਹੜੇ ਮੁਹੱਲੇ ਤੁਸੀਂ ਰਹਿੰਦੇ ਹੋ ਉੱਥੇ ਸਾਫ਼ ਪੀਣ ਵਾਲਾ ਪਾਣੀ ਮਿਲਦਾ?
ਉੱਥੇ ਅਜੇ ਸਪਲਾਈ, ਵਾਟਰ ਸਪਲਾਈ ਪੈ ਰਹੀ ਹੈ,
ਹੂੰ
ਵਾਟਰ ਸਪਲਾਈ ਪੈ ਰਹੀ ਆ। ਮਤਲਬ ਉਹ ਉਹਨਾਂ ਦਾ ਵੀ ਇਹੀ ਹੈਗਾ ਬਈ ਤੁਹਾਨੂੰ ਸੜਕਾਂ ਮਿਲੂਗੀਆਂ, ਪੱਕਾ ਪੱਕਾ ਹੋ ਜਾਊਗਾ, ਸਾਰਾ ਕੁਛ ਹੋ ਜਾਊਗਾ, ਪਰ ਇਹ ਸਿਰਫ ਮੂੰਹ ਦੀਆਂ ਗੱਲਾਂ ਹੋ ਜਾਂਦੀਆਂ।
ਸੀਵਰੇਜ ਦੇ ਪਾਣੀ ਦਾ ਕਿਵੇਂ ਆ?
ਸੀਵਰੇਜ ਦਾ ਪੈ ਸੀਵਰੇਜ ਦਾ ਤਾਂ ਪੈ ਗਿਆ ਆ ਪਾਣੀ, ਸੀਵਰੇਜ ਪੈ ਗਿਆ ਆ, ਪਰ ਉਹ ਪਾਣੀ ਦਾ ਨਹੀਂ ਹਜੇ।
ਜਿਵੇਂ ਵੱਡੇ ਲੀਡਰ ਹੁੰਦੇ ਆ, ਐਮ ਐਲ ਏ ਐਮਪੀ ਚੋਣਾਂ ਵੇਲੇ ਵੱਡੇ ਵੱਡੇ ਵਾਅਦੇ ਕਰਕੇ ਤੇ ਉਦੋਂ ਬਾਅਦ ਟੱਪ ਜਾਂਦੇ ਆ, ਇਸੇ ਤਰ੍ਹਾਂ ਹੀ ਐਮਸੀ ਚੋਣਾਂ ਵੇਲੇ ਹੁੰਦੇ, ਐਮਸੀ ਵੀ ਵਾਅਦੇ ਕਰਕੇ ਉਦੋਂ ਬਾਅਦ ਫਿਰ ਟੱਪ ਜਾਂਦੇ ਆ, ਹਨਾ?
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਉਹ ਤਾਂ ਜਿਹੜੇ ਜਿਹੜੇ ਵੀ ਐਮ ਸੀ ਨੇ ਖੜਨਾ ਹੈਗਾ ਆ ਕੇ, ਉਹਨੇ ਵਾਅਦੇ ਤਾਂ ਕਰਕੇ ਚਲੇ ਜਾਣਾ ਵੀ ਆਹ ਵੀ ਹੋ ਜਾਊਗਾ, ਇਹ ਵੀ ਹੋ ਜਾਊਗਾ, ਪਰ ਹੁੰਦਾ ਬਾਅਦ ਦੇ ਵਿੱਚ ਵਿਕਾਸ ਕੁਛ ਨਹੀਂ ਹੁੰਦਾ, ਵਿਕਾਸ ਦਾ ਮੁੱਦਾ ਕੋਈ ਨਹੀਂ ਹੁੰਦਾ।
ਹਾਂ ਆ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਬਹੁਤ ਪੰਜਾਬ ਦਾ ਵਿਕਾਸ ਕਰਤਾ, ਕੋਈ ਤੁਹਾਡੇ ਸ਼ਹਿਰ ਦਾ ਕਿੰਨਾ ਕੁ ਹੋਇਆ?
ਸ਼ਹਿਰ ਦਾ ਵਿਕਾਸ ਉਹ ਜਿੱਦਾਂ ਕਰੀ ਜਾਂਦੇ ਆ, ਕਈ ਜ਼ਿਆਦਾ ਜਾਂਦੇ ਵੀ ਕਰ ਕਰ ਕਹਿਣ ਵਾਲੀ ਗੱਲ ਕੁਛ ਹੋਰ ਹੈ, ਕਰਨ ਵਾਲੀ ਗੱਲ ਕੁਛ ਹੋਰ ਹੋ ਜਾਂਦੀ ਹੈ।
ਜੀ
ਨਹੀਂ ਕਹਿਣੀ ਤੇ ਕਰਨੀ 'ਚ ਫਰਕ ਹੈ।
ਕਹਿਣੀ ਤੇ ਕਰਨੀ 'ਚ ਫਰਕ। ਜੀ। ਸੋ ਸਥਾਨਕ ਗੱਲਾਂ ਨੇ, ਲੋਕਲ ਕਿਸ ਤਰ੍ਹਾਂ ਦਾ ਲੋਕਾਂ ਦਾ ਵਿਊ ਪੁਆਇੰਟ ਹੈ ਚੋਣਾਂ ਨੂੰ ਲੈ ਕੇ, ਸਰਕਾਰਾਂ ਨੂੰ ਲੈ ਕੇ, ਲੋਕਲ ਬਾਡੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਹੈ ਵੋਟਾਂ ਦਾ। ਆਪਾਂ ਇੱਧਰ ਹੋਰ ਵੀ ਜਿਹੜੇ ਲੋਕਲ ਵਸਨੀਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਸਾਰਿਆਂ ਤੋਂ ਜਾਣਨਾ ਜ਼ਰੂਰੀ ਆ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
Everything everything is fine.
Okay, ਵੋਟਾਂ ਦਾ ਮਾਹੌਲ ਕਿਵੇਂ ਆ?
ਵੋਟਾਂ ਮਾਹੌਲ ਬਹੁਤ ਵਧੀਆ ਯਾਰ।
ਕਿਹਦਾ ਪਲੜਾ ਭਾਰੀ ਲੱਗਦਾ?
ਪਰ ਜਿਹੜਾ ਇਸ ਟਾਈਮ ਸਾਰਿਆਂ ਮਤਲਬ ਕਿ ਰਲੀ ਮਿਲੀ ਵੋਟਾਂ ਪੈਣੀ ਇਸ ਵਾਰੀ। ਮਤਲਬ ਕਿ ਸਾਰਿਆਂ ਦਾ ਜ਼ੋਰ ਇਸ ਟਾਈਮ, ਮਤਲਬ ਕਿ ਪਹਿਲੇ ਨੰਬਰ ਤੇ ਆਪ ਸਰਕਾਰ ਹੈਗੀ ਹੈ, ਉਹਦਾ ਜ਼ਿਆਦਾ ਜ਼ੋਰ ਆ। ਉਸ ਤੋਂ ਬਾਅਦ ਆ ਜਾਂਦੀ ਆ ਕਾਂਗਰਸ ਤੇ ਬੀਜੇਪੀ ਦਾ ਜਿਹੜਾ ਥੋੜਾ ਮਤਲਬ ਕਿ ਇੱਥੇ ਪੰਜਾਬ 'ਚ ਜ਼ਿਆਦਾ ਲਾਈਕ ਨਹੀਂ ਕਰਦੇ।
ਪੰਜਾਬ 'ਚ ਹੈ ਨਹੀਂ ਵੈਸੇ ਬੀਜੇਪੀ ਦਾ, ਪਰ ਸ਼ਹਿਰ ਦੇ ਵਿੱਚ ਕਹਿੰਦੇ ਆ ਵੀ ਸ਼ਹਿਰੀ ਵੋਟਰ ਬੀਜੇਪੀ ਵੱਲ ਝੁਕਦੇ ਆ।
ਸ਼ਹਿਰੀ ਵੋਟਰ ਝੁਕਦੇ ਹੋਣਗੇ, ਪਰ ਮੇਨ ਤਾਂ ਜਿਹੜਾ ਹੈਗਾ ਕਿ ਲੋਕੀ ਜ਼ਿਆਦਾ ਜਿਹੜਾ ਅੱਜ ਕੱਲ੍ਹ ਹੈਗਾ ਨਾ ਮਹਿੰਗਾਈ ਨੂੰ ਜ਼ਿਆਦਾ ਮਤਲਬ ਕਿ ਦੇਖਦੇ ਆ ਕਿ ਹਾਂ ਕਿ ਰੋਜ਼ਗਾਰ ਕੀ ਆ, ਰੋਜ਼ਗਾਰ ਤਾਂ ਕੁਛ ਵੀ ਨਹੀਂ ਹੈਗਾ।
ਹੂੰ
ਹਰ ਚੀਜ਼ ਅੱਜ ਕੱਲ੍ਹ ਮਹਿੰਗਾਈ ਇੰਨੀ ਹੈ ਕਿ ਦੱਸ ਨਹੀਂ ਸਕਦੇ।
ਹੂੰ
ਆਹ ਰੋਟੀ ਖਾ ਰਹੇ ਆ, ਮਤਲਬ ਕਿ ਇਸ ਟਾਈਮ ਡੇਢ ਦੋ ਸੌ ਰੁਪਏ ਰੋਟੀ ਖਾ ਰਹੇ ਆ
ਹੂੰ
ਤੇ ਕੰਮ ਕਿੰਨਾ, ਕੁਛ ਵੀ ਨਹੀਂ ਹੈਗਾ।
ਅੱਛਾ, ਮੌਜੂਦਾ ਪੰਜਾਬ ਸਰਕਾਰ ਦੀ ਗੱਲ ਕਰੀਏ, ਢਾਈ ਸਾਲ ਦਾ ਸਮਾਂ ਹੋ ਗਿਆ, ਢਾਈ ਸਾਲ ਦੇ ਵਿੱਚ ਪੰਜਾਬ ਦੀ ਗੱਲ ਨਾ ਕਰੀਏ, jalandhar ਸ਼ਹਿਰ ਦਾ ਕਿੰਨਾ ਕੁ ਵਿਕਾਸ ਹੋਇਆ, ਕਿਹੜੇ ਕੰਮ ਹੋਏ ਆ?
ਮੈਂ ਇੱਕ ਟੌਪਿਕ ਤੇ ਇੱਕ ਟੌਪਿਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਜੀ।
ਜਿੰਨੇ ਵੀ ਸਰਕਾਰ ਆਈਆਂ ਨਾ, ਜਿੰਨੀ ਵੀ ਸਰਕਾਰ ਆਈਆਂ ਹੁਣ ਤੱਕ, ਮਤਲਬ ਕਿ ਪਲੜਾ ਜਿਹਦਾ ਮਰਜ਼ੀ ਭਾਰਾ ਹੋਵੇ, ਪਰ ਇਸ ਸਰਕਾਰ ਦੇ ਵਿੱਚ ਜੋ ਮੈਂ ਦੇਖਿਆ ਕਿ ਚਿੱਟਾ ਸਭ ਤੋਂ ਜ਼ਿਆਦਾ ਵਧਿਆ, ਚਿੱਟਾ ਔਰ ਸ਼ਰਾਬ ਜਿੰਨਾ ਵੀ ਮਤਲਬ ਕਿ ਨਾ ਇਸ ਸਰਕਾਰ ਦੇ ਵਿੱਚ ਜੋ ਦੇਖਿਆ ਮਤਲਬ ਕਿ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਹੋਇਆ, ਵਧਿਆ ਵਧਿਆ।
ਵਧਿਆ ਕਿ ਘਟਿਆ? ਅੱਛਾ।
ਮੈਂ ਇੰਨੇ ਕਿ ਆਪਣੇ ਯਾਰ ਦੋਸਤ ਦੇਖਣਾ ਜਿਹੜੇ ਇਸ ਟਾਈਮ ਰੁਲਦੇ ਪਏ ਇਸ ਟਾਈਮ ਚਿੱਟੇ ਦੇ ਵਿੱਚ।
ਹੂੰ
ਮਤਲਬ ਕਿ ਇਹ ਚੀਜ਼ਾਂ ਅਗਰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਤੁਸੀਂ ਨਾਕੇ ਦੇਖੋ, ਥਾਂ ਥਾਂ ਤੇ ਨਾਕੇ ਲਾਏ ਹੋਏ ਆ। ਕਿਹੜੀ ਚੀਜ਼ ਦੀ ਲੋੜ ਹੈ ਨਾਕੇ ਲਾਉਣ ਦੀ?
ਹੂੰ
ਨਾਕੇ ਲਾਉਂਦੇ ਕਿਉਂ ਪਏ ਆ?
ਹੂੰ
ਜਿਹੜੇ ਫੜਨ ਵਾਲੇ ਉਹ ਫੜੋ। ਤੁਹਾਨੂੰ ਲੋਕ ਦੱਸ ਰਹੇ ਆ ਕੇ ਜਾਂ ਦੱਸਦੇ ਆ ਕੇ ਕਿ ਹਾਂ ਕਿ ਇਸ ਪਿੰਡ ਵਿੱਚ ਜਾਂ ਇਸ ਸ਼ਹਿਰ ਦੇ ਵਿੱਚ, ਇਸ ਗਲੀ ਵਿੱਚ, ਇਸ ਮੁਹੱਲੇ ਵਿੱਚ ਚਿੱਟਾ ਵਿਕਦਾ ਪਿਆ, ਚਿੱਟਾ ਵਿਕਦਾ ਪਿਆ, ਸ਼ਰਾਬ ਵਿਕਦੀ ਵੀ, ਤੁਸੀਂ ਕਿਉਂ ਨਹੀਂ ਫੜਦੇ? ਜਾ ਕੇ ਫੜੋ ਜਾ ਕੇ। ਉਹ ਤੁਸੀਂ ਕੰਮ ਕਰਨੇ ਨਹੀਂ, ਚਲਾਨ ਤੁਸੀਂ ਕੱਟਣ ਦੇ ਹੋ। ਕਾਹਦੀ ਗੱਲ ਚਲਾਨ ਕੱਟਣ ਦੇ ਹੋ? ਸਭ ਆਮ ਬੰਦੇ ਆਮ ਬੰਦੇ ਨੂੰ ਪਰੇਸ਼ਾਨ ਕੀਤਾ ਹੈ।
ਸਰਕਾਰ, ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਵੱਡੇ ਪੱਧਰ ਤੇ ਨਸ਼ਾ ਸਪਲਾਇਰ ਫੜੇ ਨੇ, ਵੱਡੇ ਪੱਧਰ ਤੇ ਚਿੱਟੇ ਨੂੰ ਜਿਹੜਾ ਹੈਗਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਉਹ ਆਪਦੀਆਂ ਪ੍ਰਾਪਤੀਆਂ ਗਿਣਾਉਂਦੇ ਨੇ।
ਨਹੀਂ ਫੜੇ, ਚਲੋ ਫੜੇ ਵੀ ਹੋਣਗੇ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਫੜੇ ਹੋਏ, ਫੜੇ ਹੋਏ ਆ, ਪਰ ਜਿਹੜਾ ਕ੍ਰਾਈਮ ਖੋਹ ਮਾਰ ਦੇਖੋ ਤੁਸੀਂ, ਰਾਤ ਨੂੰ ਦਸ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲ ਸਕਦੇ।
ਹੂੰ
ਮੇਰਾ ਯਾਰ ਦੋਸਤ ਹੈ, ਥੋੜੇ ਦਿਨ ਪਹਿਲੇ ਆਟੋ ਦਾ ਕੰਮ ਕਰਦਾ ਉਹ, ਰਾਤੀ ਗਿਆਰਾਂ ਵਜੇ ਸਵਾਰੀ ਛੱਡਣ ਗਿਆ, ਸ਼ੀਸ਼ੇ ਦੇ ਉੱਤੇ ਦਾਤ ਮਾਰਿਆ, ਜਿੰਨੇ ਪੈਸੇ, ਮੋਬਾਈਲ ਸਭ ਕੁਝ ਖੋਹ ਕੇ ਲੈ ਗਏ।
ਹੂੰ
ਕੀ ਇੱਥੇ ਕੀ ਕ੍ਰਾਈਮ ਕ੍ਰਾਈਮ ਵੀ ਹੋ ਰਿਹਾ, ਨਸ਼ਾ ਵੀ ਵ- ਅਹ ਇੰਨਾ ਹੱਦ ਵੱਧ ਵੱਧ ਚੁੱਕਿਆ, ਸਭ ਕੁਝ ਮਤਲਬ ਕਿ ਦੱਸ ਵੀ ਨਹੀਂ ਸਕਦੇ ਕਿ ਕਿਸ ਹਿਸਾਬ ਨਾਲ ਬੰਦਾ ਇੱਥੇ ਜੀ ਰਿਹਾ। ਆਪਾਂ ਸਾ- ਸਾਡਾ ਕੋਈ ਰਿਸ਼ਤੇਦਾਰ ਘਰੋਂ ਆਣਾ ਹੋਵੇ ਨਾ ਕਿਤੋਂ ਬਾਹਰੋਂ, ਆਪਾਂ ਉਹਨੂੰ ਕਹਿੰਦੇ ਕਿ ਰਾਤ ਨੂੰ ਤੂੰ ਭਲਾ ਸਟੇਸ਼ਨ ਤੇ ਰਾਤ ਕੱਟ ਲੈ, ਬੱਸ ਸਟੈਂਡ ਤੇ ਰਾਤ ਕੱਟ ਲੈ, ਪਰ ਘਰੋਂ ਉੱਥੋਂ ਬਾਹਰ ਨਾ ਆਈ।
ਸਹੀ ਹੈ,
ਆਪਾਂ ਤੁਹਾਨੂੰ ਆ ਕੇ ਲੈ ਜਾਵਾਂਗੇ, ਸਵੇਰੇ ਆ ਕੇ ਲੈ ਜਾਵਾਂਗੇ। ਅਸੀਂ ਆਪ ਨਹੀਂ ਖੁਦ ਬਾਹਰ ਜਾਂਦੇ।
ਬਿਲਕੁਲ।
ਇੰਨਾ ਕਿ ਜ਼ਿਆਦਾ ਮਾਹੌਲ ਜ਼ਿਆਦਾ ਖਰਾਬ ਹੋ ਚੁੱਕਿਆ ਕਿ ਦੱਸ ਵੀ ਨਹੀਂ ਸਕਦੇ ਹੈਗੇ।
ਸੋ ਇਹ ਪੰਜਾਬ ਦੀ ਉਹ ਮੂੰਹ ਬੋਲੀ ਤਸਵੀਰ ਹੈ ਜੋ ਵੀਰ ਨੇ ਦੱਸਿਆ, ਆਪਣੇ ਆਪ ਨਾਲ ਹੋਏ ਹਾਦਸੇ, ਭਾਵੇਂ ਨਸ਼ੇ ਦੀ ਗੱਲ ਕੀਤੀ ਚਾਹੇ ਕ੍ਰਾਈਮ ਦੀ ਗੱਲ ਕੀਤੀ, ਨਾਲ ਉਹਨਾਂ ਦੇ ਦੋਸਤ
ਚਿੱਟਾ ਸਭ ਤੋਂ ਵਧੀਆ, ਚਿੱਟਾ ਸਭ ਤੋਂ ਜ਼ਿਆਦਾ ਵੱਧ ਚੁੱਕਿਆ। ਚਿੱਟੇ ਤੇ ਲਗਾਮ ਲਗਾ ਲਓ, ਆਪਣਾ ਪੰਜਾਬ ਸੁਧਰ ਜਾਏਗਾ।
ਜੀ। ਤੁਹਾਡੇ ਦੋਸਤ ਜਿਹੜੇ ਸਾਥੀ ਕਹਿ ਰਹੇ ਨੇ, ਗੱਲ ਸਹੀ ਆ
ਜੋ ਉਹਨਾਂ ਨੇ ਕਹਿਤਾ ਸਹੀ ਕਹਿਤਾ, ਮੈਂ ਉਹਨਾਂ ਨਾਲ ਖੜਿਆ।
ਜੀ। ਸੋ ਇਹ ਮਨਘੜਤ ਗੱਲਾਂ ਨਹੀਂ ਹਨ, ਇਹ ਉਹ ਸਟੇਟਮੈਂਟ ਹੈ ਜਾਂ ਉਹ ਬਿਆਨ ਨੇ ਜੋ ਸਾਡੇ ਨਾਲ ਵਾਪਰਦੇ ਨੇ, ਇੱਥੋਂ ਦੀ ਜਿਹੜੀ ਲੋਕਲ ਜਨਤਾ ਹੈ ਜੋ ਅੱਖੀਂ ਉਹਨਾਂ ਨੇ ਦੇਖਿਆ ਹੈ। ਸੋ ਇਹ ਗੱਲਬਾਤ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ। On point the team local ground ਜਿਹੜਾ ਅਸੀਂ ਵੇਖ ਰਹੇ ਹਾਂ, ਵਾਚ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਸ਼ਹਿਰਾਂ ਦੇ ਵਿੱਚ, ਕਿਸ ਤਰ੍ਹਾਂ ਦਾ ਨਗਰ ਕੌਂਸਲ ਜਾਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਹੈ। ਸੋ ਵਿਊ ਪੁਆਇੰਟ ਹੈ, On Point the team ਇਸੇ ਤਰ੍ਹਾਂ ਗਰਾਊਂਡ ਤੇ ਰਹੇਗੀ। ਜੁੜੇ ਰਹੋ ਕੈਮਰਾਮੈਨ ਕੁਲਜੀਤ ਦੇ ਨਾਲ, ਮੈਂ ਹਰਜਿੰਦਰ ਸਿੱਧੂ।